ਸਾਡੇ ਜਮਾਂ ਹੀ ਕੋਈ ਰਸਤਾ ਨਹੀਂ, ਸਾਨੂੰ ਕੋਈ ਵੀ ਰਸਤਾ ਨਹੀਂ, ਆਹੀ ਰਸਤਾ ਇਹੀ ਬੰਦ ਹੋ ਗਿਆ, ਦੇਖ ਲਓ। ਹੁਣ ਅਸੀਂ ਕਿੱਥੇ ਜਾਵਾਂਗੇ? ਮੈਨੂੰ ਇਹ ਰਾਹ ਦੱਸੋ ਸਾਨੂੰ। ਇਹ ਰਸਤਾ ਦੇ ਦੇਣ ਲਵੇ ਲਵੇ ਬਸ, ਸਾਨੂੰ ਕੁਛ ਨਹੀਂ ਚਾਹੀਦਾ ਜੀ।
ਬਹੁਤ ਮੁਸ਼ਕਲ ਹੋਇਆ ਪਿਆ ਤਾਂ ਜੇ ਕੋਈ ਢਿੱਲਾ ਮੱਠਾ ਰਾਤ ਨੂੰ ਅਸੀਂ ਕਿੱਥੇ ਜਾਵਾਂਗੇ ਨਿਆਣੇ ਲੈ ਕੇ?
ਵਿੱਚ ਅੱਜ ਇੱਥੇ ਜੋ ਅਨਆਥੋਰਾਈਜ਼ਡ ਪੈਸੇਜ ਬਣੇ ਹੋਏ ਨਾ ਲੰਘਣ ਲਈ, ਉਹ ਰੋਕ ਰਹੇ ਆ, ਕਿਉਂਕਿ ਇਹ ਜਿਹੜੀ ਸਾਡੀ ਲਾਈਨ ਹੈ ਇਹ ਇੱਕ ਸੌ ਤੀਹ ਦਾ ਸਪੀਡ ਹੋ ਚੁੱਕੀ ਹੈ। ਕੱਲ੍ਹ ਨੂੰ ਕੋਈ ਕੈਜੂਅਲਟੀ ਨਾ, ਕੋਈ ਬੰਦਾ ਥੱਲੇ ਨਾ ਆ ਜਾਣ। ਸੇਫਟੀ ਪੁਆਇੰਟ ਆਫ ਤੋਂ ਸਾਰਾ ਅਸੀਂ ਬੰਦ ਕਰ ਰਹੇ ਹਾਂ, ਹੋਰ ਕੋਈ ਸਾਡਾ ਕੋਈ ਇਸ ਤਰ੍ਹਾਂ ਐਟੀਟਿਊਡ ਨਹੀਂ ਬੰਦਾ ਕੋਈ ਕਿਸੇ ਪਬਲਿਕ ਨੂੰ ਤੰਗ ਕਰਨਾ।
ਇਹ ਅੰਬਾਲਾ ਅੰਮ੍ਰਿਤਸਰ ਮੁੱਖ ਰੇਲ ਮਾਰਗ ਨੇੜੇ ਵਸਿਆ ਵਿਨੋਦ ਨਗਰ ਹੈ। ਖੰਨਾ ਸ਼ਹਿਰ ਦੇ ਵਿੱਚ ਇੱਥੇ ਨਜਾਇਜ਼ ਬਣਾਏ ਗਏ ਪੰਜ ਰਾਹ ਬੰਦ ਕੀਤੇ ਗਏ ਨੇ, ਜਿਸ ਕਰਕੇ ਵਿਨੋਦ ਨਗਰ ਇਲਾਕੇ ਦੇ ਦੋ ਸੌ ਦੇ ਕਰੀਬ ਘਰਾਂ ਦਾ ਰਾਹ ਬੰਦ ਹੋ ਗਿਆ। ਲੋਕ ਗੁੱਸੇ 'ਚ ਨੇ, ਕਹਿ ਰਹੇ ਨੇ ਕਿ ਉਹਨਾਂ ਨੂੰ ਘਰਾਂ 'ਚ ਕੈਦ ਕਰ ਦਿੱਤਾ ਗਿਆ ਹੈ। ਲੋਕਾਂ ਮੁਤਾਬਿਕ ਪਿਛਲੇ ਪੰਜਾਹ ਸਾਲ ਯਾਨੀ ਅੱਧੀ ਸਦੀ ਤੋਂ ਇੱਥੇ ਰਹਿ ਰਹੇ ਨੇ ਤੇ ਹੁਣ ਪ੍ਰਸ਼ਾਸਨ ਜਾਗਿਆ ਹੈ।
ਜਮਾਂ ਹੀ ਕੋਈ ਰਸਤਾ ਨਹੀਂ, ਸਾਨੂੰ ਕੋਈ ਵੀ ਰਸਤਾ ਨਹੀਂ, ਆਹੀ ਰਸਤਾ ਇਹੀ ਬੰਦ ਹੋ ਗਿਆ, ਦੇਖ ਲਓ। ਹੁਣ ਅਸੀਂ ਕਿੱਥੇ ਜਾਵਾਂਗੇ? ਮੈਨੂੰ ਇਹ ਰਾਹ ਦੱਸੋ ਸਾਨੂੰ।
ਕਿੰਨੇ ਘਰ ਨੇ ਜਿਹੜੇ ਇਹਨਾਂ ਨੂੰ?
ਸਾਡਾ ਸੌ ਡੇਢ ਸੌ ਘਰ ਆ ਜੀ, ਇੰਨਾ ਬੰਦੇ ਵੀ ਨੇ ਉਹਨਾਂ 'ਚ ਸਾਰਿਆਂ 'ਚ ਰਹਿੰਦੇ, ਦੇਖ ਲਓ।
ਕਿੰਨੀਆਂ ਗਲੀਆਂ ਦਾ ਰਸਤਾ ਬੰਦ ਕਰ ਰਹੇ ਨੇ ਜੀ?
ਇਹ ਗਲੀਆਂ ਹੋ ਗਈਆਂ ਇੱਕ, ਦੋ, ਤਿੰਨ, ਚਾਰ, ਪੰਜ ਗਲੀਆਂ ਦੇ ਰਸਤੇ ਬੰਦ ਹੋ ਰਹੇ ਨੇ ਜੀ ਅੱਜ।
ਬਿਲਕੁਲ ਨਹੀਂ ਨਿਕਲਣ ਨੂੰ ਰਸਤਾ ਛੱਡ ਰਹੇ?
ਜਮਾਂ ਹੀ ਨਹੀਂ ਜੀ, ਜਮਾਂ ਹੀ ਹੈ ਨਹੀਂ ਸਾਨੂੰ ਰਸਤਾ, ਦੇਖ ਲਓ ਤੁਹਾਡੇ ਸਾਹਮਣੇ ਪੂਰੀ ਕੰਧ ਹੋ ਗਈ ਆ।
ਫਿਰ ਜੇ ਇਹ ਰਸਤੇ ਬੰਦ ਕਰਕੇ ਫਿਰ ਕਿੰਨੇ ਕੁ ਮੁਸ਼ਕਲਾਂ ਆਉਣਗੀਆਂ ਜੀ?
ਬੜੀ ਮੁਸ਼ਕਲ ਹੋਊਗੀ, ਜਾਣਾ ਕਿੱਥੇ ਜੀ, ਅੰਦਰੇ ਮਰਾਂਗੇ। ਸਾਡਾ ਤਾਂ ਮਰਨਾ ਹੀ ਹੋ ਜੂ, ਸਾਰੇ ਬੰਦਿਆਂ ਦਾ ਅੰਦਰ ਹੀ ਮਰਨਾ ਹੋ ਜਾਣਾ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕੁਛ ਨਹੀਂ, ਸਾਨੂੰ ਛੋਟਾ ਜਿਹਾ ਹੀ ਰਸਤਾ ਦੇ ਦੇਣ ਲਵੇ ਲਵੇ ਬਸ, ਸਾਨੂੰ ਕੁਛ ਨਹੀਂ ਚਾਹੀਦਾ ਜੀ।
ਕਦੇ ਕੋਈ ਐਮਸੀ, ਨਗਰ ਕੌਂਸਲ ਵਾਲੇ ਨੇ ਕਦੇ ਉਧਰੋਂ ਰਸਤਾ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਨੂੰ?
ਨਹੀਂ ਜੀ, ਕੋਈ ਰਸਤਾ ਨਹੀਂ ਸਾਡੇ ਬੰਦ, ਰਸਤਾ ਮੇਨ ਇਹੀ ਹੈ ਜੀ। ਸਾਨੂੰ ਰਜਿਸਟਰੀਆਂ ਜਦ ਸਾਡੀ ਮਕਾਨ ਅਸੀਂ ਜਗ੍ਹਾ ਲਈ ਆ, ਇਹੀ ਰਾਹ ਦਿੱਤਾ ਸਾਨੂੰ ਸਭ ਨੇ ਹੀ। ਹਾਂਜੀ, ਰਸਤਾ ਕਹਿੰਦੇ ਇਹੀ ਹੈ ਮੇਨ। ਅੱਜ ਦੇਖੋ ਕੀ ਸਮੱਸਿਆ ਆ ਰਹੀ ਹੈ ਸਾਨੂੰ।
ਘਰ ਬਹੁਤ ਹੈ ਜੀ, ਘਰ ਤਾਂ ਸੌ ਡੇਢ ਸੌ ਘਰ ਆ।
ਇਹਨੂੰ ਰਸਤਾ ਇੱਕੋ ਲੱਗਦਾ ਇਹੀ?
ਹਾਂ, ਇਹੀ ਰਸਤਾ ਹੈ ਜੀ।
ਬਹੁਤ ਮੁਸ਼ਕਲ ਹੋਇਆ ਪਿਆ ਤਾਂ ਜੇ ਕੋਈ ਢਿੱਲਾ ਮੱਠਾ ਰਾਤ ਨੂੰ ਅਸੀਂ ਕਿੱਥੇ ਜਾਵਾਂਗੇ ਨਿਆਣੇ ਲੈ ਕੇ?
ਮਾਤਾ ਜੀ, ਕਿੰਨੇ ਸਾਲਾਂ ਤੋਂ ਇੱਥੇ?
ਅਸੀਂ ਮੈਂ ਪੰਜਾਹ ਸਾਲ ਹੋ ਗਏ।
ਕਿੰਨੇ ਘਰ ਬਣੇ ਹੋਏ ਨੇ ਜੀ?
ਜਦ ਤਿੰਨ ਤਿੰਨ ਘਰ ਸੀ ਇੱਥੇ ਸਿਰਫ, ਜਿੱਦਾਂ ਮੈਂ ਵਿਆਹ ਆ।
ਸ਼ੁਰੂ ਤੋਂ ਹੀ ਇਹ ਰਸਤੇ ਨੇ ਜੀ?
ਹਾਂਜੀ।
ਉਧਰ ਰੇਲਵੇ ਦੇ ਅਧਿਕਾਰੀਆਂ ਮੁਤਾਬਿਕ ਜਨਤਾ ਦੀ ਸੁਰੱਖਿਆ ਲਈ ਅਜਿਹਾ ਕੀਤਾ ਹੈ, ਕਿਉਂਕਿ ਇੱਥੋਂ ਤੇਜ਼ ਰਫ਼ਤਾਰ ਰੇਲ ਗੱਡੀਆਂ ਲੰਘਦੀਆਂ ਨੇ।
ਅਨਆਥੋਰਾਈਜ਼ਡ ਪੈਸੇਜ ਬਣੇ ਹੋਏ ਨਾ ਲੰਘਣ ਲਈ, ਉਹ ਰੋਕ ਰਹੇ ਆ, ਕਿਉਂਕਿ ਇਹ ਜਿਹੜੀ ਸਾਡੀ ਲਾਈਨ ਹੈ ਇਹ ਇੱਕ ਸੌ ਤੀਹ ਦਾ ਸਪੀਡ ਹੋ ਚੁੱਕੀ ਹੈ। ਕੱਲ੍ਹ ਨੂੰ ਕੋਈ ਕੈਜੂਅਲਟੀ ਨਾ, ਕੋਈ ਬੰਦਾ ਥੱਲੇ ਨਾ ਆ ਜਾਣ, ਕੱਲ੍ਹ ਨੂੰ ਕੋਈ ਬੰਦੇ ਪਬਲਿਕ ਸੇਫਟੀ ਆਉਂਦੀ ਆ ਤਾਂ ਫਿਰ ਉਹਦੇ 'ਚ ਕੀ ਹੁੰਦਾ, ਬੰਦਾ ਆ ਕੇ ਚੱਲ ਜਾਂਦਾ। ਕੋਈ ਲਾਰਜ ਸਕੇਲ ਤੇ ਹੁਣ ਜੋੜਾ ਫਾਟਕ ਸੀਗਾ ਅੰਮ੍ਰਿਤਸਰ 'ਚ, ਕੇਸ ਹੋਇਆ ਸੀ, ਕੀ ਹੋਇਆ ਸੀ ਉੱਥੇ? ਦੁਸਹਿਰਾ ਲੱਗਦਾ ਸੀ ਜਦੋਂ ਦੁਨੀਆ ਆਮ ਨਾਰਮਲ ਇਕੱਠੀ ਹੁੰਦੀ ਸੀਗੀ, ਜਦੋਂ ਉੱਥੇ ਬੰਦੇ ਸੌ ਡੇਢ ਸੌ ਬੰਦਾ ਮਰ ਗਿਆ, ਉਸ ਤੋਂ ਬਾਅਦ ਫਿਰ ਇਨਕੁਆਰੀਆਂ ਸ਼ੁਰੂ ਹੋ ਜਾਂਦੀਆਂ ਵੀ ਇਹ ਰਸਤਾ ਇੱਥੇ ਲੋਕ ਇਕੱਠੇ ਕਿਉਂ ਹੋਏ, ਫਿਰ ਉਹ ਰੇਲਵੇ ਇਨਵੋਲਵ ਹੋ ਜਾਏਗੀ, ਇਹ ਰਸਤਾ ਕਿਉਂ ਦਿੱਤੇ ਹੋਏ ਸੀ, ਰਸਤਾ ਜੇ ਪਹਿਲਾਂ ਕਿਉਂ ਨਹੀਂ ਬੰਦ ਕਰੇ ਗਏ ਸੀ, ਜੇ ਬੰਦ ਪਹਿਲਾਂ ਬੰਦੇ ਕਰ ਦਿੰਦੇ ਜਾਂ ਪਹਿਲਾਂ ਐਕਸ਼ਨ ਲਿਆ ਜਾਂਦਾ ਤੇ ਇੰਨੇ ਬੰਦੇ ਨਾ ਮਰਦੇ।
ਬੇਸਿਕਲੀ ਮੇਨ ਪਰਪਸ ਆਪਾਂ ਨੇ
ਹਾਂ, ਰੇਲਵੇ ਦੀ ਪਰ ਸੇਫਟੀ ਸੇਫਟੀ ਪੁਆਇੰਟ ਆਫ ਤੋਂ ਸਾਰਾ ਅਸੀਂ ਬੰਦ ਕਰ ਰਹੇ ਹਾਂ, ਹੋਰ ਕੋਈ ਸਾਡਾ ਕੋਈ ਇਸ ਤਰ੍ਹਾਂ ਐਟੀਟਿਊਡ ਨਹੀਂ ਬੰਦਾ ਕੋਈ ਕਿਸੇ ਪਬਲਿਕ ਨੂੰ ਤੰਗ ਕਰਨਾ, ਇਹ ਪਬਲਿਕ ਦੀ ਸੇਫਟੀ ਦੇ ਹਿੱਤ 'ਚ ਅਸੀਂ ਕਰ ਰਹੇ ਸਾਰਾ।